ਤੁਸੀਂ ਦੇਖ ਰਹੇ ਹੋ Punjab J K news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਜਿਸ ਤਰ੍ਹਾਂ ਕਿ ਦੱਸ ਦਈਏ ਕਿ ਇਹ ਬਰਸਾਤੀ ਮੌਸਮ ਹੈਗੇ ਆ, ਪਹਾੜਾਂ ਦੇ ਵਿੱਚ ਹਿਮਾਚਲ ਦੀ ਗੱਲ ਕਰੀਏ ਜਾਂ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਲਗਾਤਾਰ ਬਾਰਿਸ਼ ਦੇ ਕਾਰਨ ਕਾਫੀ ਜਿਹੜਾ ਨੁਕਸਾਨ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ। ਪਰ ਹੁਣ ਦੇ ਕੋਲੀਆਂ ਸਕੂਲ ਹੈਗਾ, ਸਮਾਰਟ ਸਕੂਲ ਤੁਹਾਨੂੰ ਦਿਖਾ ਰਿਹਾ। ਪਹਿਲਾਂ ਇਹ ਇਹ ਤਸਵੀਰਾਂ ਹੈਗੀਆਂ ਸਕੂਲ ਦੀਆਂ, ਜਿੱਥੇ ਇਮੀਡੀਏਟਲੀ ਜਿਹੜਾ ਹੈ ਸਕੂਲ ਬੰਦ ਕਰ ਦਿੱਤਾ ਗਿਆ ਹੈਗਾ। ਕਾਰਨ ਕੀ ਹੈਗਾ? ਉੱਥੇ ਹੀ ਇੱਥੇ ਦੇ ਇੰਚਾਰਜ ਜਿਹੜੇ ਸਕੂਲ ਦੇ ਹੈੱਡ ਟੀਚਰ ਸਨ ਅ, ਨਵੀਨ ਜੀ, ਉਹਨਾਂ ਨਾਲ ਗੱਲਬਾਤ ਕੀਤੀ ਹੈਗੀ ਹੈ। ਪਹਿਲਾਂ ਤਾਂ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾ ਰਿਹਾ ਵੀ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਕਲਾਸਾਂ ਜਿਹੜੀਆਂ ਅ, ਖਾਲੀ ਹੋ ਚੁੱਕੀਆਂ ਹਨ। ਟੀਚਰਸ ਸਟਾਫ ਜੋ ਹੈ ਉਹ ਆਪਣੇ ਕਾਰੋਬਾਰ ਦੇ ਵਿੱਚ ਲੱਗਿਆ ਹੋਇਆ, ਜੋ ਅ, ਸਕੂਲ ਦੇ ਵਿੱਚ ਜੋ ਪ੍ਰੋਸੈਸ ਹੈਗਾ ਉਹਨਾਂ ਦਾ, ਜੋ ਪਿੱਛੇ ਪੈਂਡਿੰਗ ਕੰਮ ਆ ਗਏ ਬੱਚਿਆਂ ਦੇ, ਉਹਨਾਂ ਨੂੰ ਚੈੱਕ ਕਰਦੇ ਹੋਏ ਨਜ਼ਰ ਆ ਰਹੇ ਹਨ। ਤੁਸੀਂ ਤਸਵੀਰਾਂ ਇਸ ਸਮੇਂ ਦੇਖ ਸਕਦੇ ਹੋ ਕਿ ਸਕੂਲ ਜੋ ਬਿਲਕੁਲ ਬੰਦ ਹੋ ਚੁੱਕਿਆ, ਇਮੀਡੀਏਟਲੀ ਬੰਦ ਕੀਤਾ ਗਿਆ ਹੈ। ਉੱਥੇ ਹੀ ਨਮੀਤ ਸਰ ਨਾਲ ਗੱਲਬਾਤ ਕੀਤੀ ਹੈਗੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਸਟਾਫ ਜਿਹੜਾ ਆਪਣੇ ਕਾਰੋਬਾਰ ਦੇ ਵਿੱਚ ਲੱਗਿਆ ਹੋਇਆ ਹੈ ਤੇ ਅ, ਦਤਿਆਲ ਸਕੂਲ ਦੇ ਅ, ਸਨ, ਉਹਨਾਂ ਵੱਲੋਂ ਜਿਹੜਾ ਇੱਕ ਫੋਨ ਕਾਲ ਆਈ ਹੈਗੀ ਹੈ ਵੀ ਇਮੀਡੀਏਟਲੀ ਜਿਹੜੇ ਸਕੂਲ ਜਿਹੜੇ ਨੇ ਅ, ਬਮਿਆਲ ਬਲੋਕ ਦੇ ਵਿੱਚ ਆਉਂਦੇ ਹੈਗੇ ਆ ਸਰਕਾਰੀ, ਉਹਨਾਂ ਨੂੰ ਬੰਦ ਕੀਤਾ ਜਾਵੇ। ਸੁਣਾਉਂਦੇ ਹਾਂ ਜੋ ਅ, ਨਵੀਨ ਸਰ ਨਾਲ ਗੱਲਬਾਤ ਹੋਈ ਆ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news. ਕੀ ਨਾਮ ਆਪਣਾ?
ਵੰਸ਼ ਕੁਮਾਰ।
ਬੇਟਾ, ਦੇਖਿਆ ਗਿਆ ਸਕੂਲ ਛੁੱਟੀ ਹੋ ਗਈ ਹੈ, ਕੀ ਕਾਰਨ ਹੈ?
ਇਹ ਇਸ ਗੱਲ ਦਾ ਤੇ ਸਾਨੂੰ ਕੋਈ ਪਤਾ ਨਹੀਂ ਸਰ।
ਸਕੂਲ ਟੀਚਰ ਤੁਹਾਨੂੰ ਛੁੱਟੀ ਕਰਕੇ ਗਏ ਨਾ, ਉਹਨਾਂ ਨੇ ਕੁਛ ਨਹੀਂ ਤੁਹਾਨੂੰ ਦੱਸਿਆ ਵੀ ਕਿਸ ਤਰ੍ਹਾਂ ਕੀ ਕਾਰਨ ਰਿਹਾ?
ਨਹੀਂ, ਸਾਨੂੰ ਤੇ ਇਹੀ ਦੱਸਿਆ ਕਿ ਤੁਹਾਨੂੰ ਇਮੀਡੀਏਟਲੀ ਛੁੱਟੀ ਕਰ ਦਿੱਤੀ ਗਈ ਹੈ।
ਬੱਚੇ ਚਲ ਗਏ ਸਾਰੇ ਸਕੂਲ?
ਹਾਂਜੀ।
ਜੀ ਸਰ, ਕੀ ਅੱਜ ਫਲੱਡ ਦੀ ਸਥਿਤੀ ਬਣੀ ਹੈ, ਕੀ ਕਹੋਗੇ?
ਪ੍ਰਸ਼ਾਸਨ ਵੱਲੋਂ ਸੂਚਨਾ ਮਿਲੀ ਹੈ ਕਿ ਉਜ ਦਰਿਆ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ।
ਔਰ ਸਰਕਾਰੀ ਸਕੂਲ ਤੇ ਪ੍ਰਾਈਵੇਟ ਸਕੂਲ ਜਿੰਨੇ ਵੀ ਬਮਿਆਲ ਬਲਾਕ ਦੇ ਆ, ਉਹਨਾਂ ਸਾਰਿਆਂ ਨੂੰ ਛੁੱਟੀ ਕੀਤੀ ਗਈ ਹੈ। ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਹੜ੍ਹ ਪ੍ਰਬੰਧਕ ਜਿਹੜੇ ਰਾਹਤ ਸਮੱਗਰੀ ਹੈ ਜਾਂ ਜੋ ਵੀ ਸਮਾਨ ਹੈ, ਉਹ ਉਸ ਦਰਿਆ ਦੇ ਕਿਨਾਰੇ ਪਹੁੰਚਾਇਆ ਜਾਏ ਤਾਂ ਜੋ ਲੋਕਾਂ ਨੂੰ ਸਮੇਂ ਸਿਰ ਸਹੂਲਤਾਂ ਮਿਲ ਸਕਣ।
ਇਹ ਦਰਿਆ ਹਰ ਸਾਲ ਵੱਡਾ ਨੁਕਸਾਨ ਕਰਦਾ ਜੀ, ਕਿਵੇਂ ਦੀ ਸਥਿਤੀ ਰਹਿੰਦੀ ਹੈ?
ਬਸ ਸਥਿਤੀ ਜਿਹੜੀ ਭਿਆਨਕ ਹੀ ਬਣੀ ਰਹਿੰਦੀ ਹੈ ਜੀ, ਪਾਣੀ ਜ਼ਿਆਦਾ ਤੋਂ ਜ਼ਿਆਦਾ ਆਉਂਦਾ। ਔਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਜਿਹੜੇ ਪ੍ਰਬੰਧ ਹੈ ਮਹਿਕਮੇ ਦੇ ਵੱਲੋਂ ਹੋਣੇ ਚਾਹੀਦੇ ਜ਼ਰੂਰੀ, ਤਾਂ ਜੋ ਲੋਕਾਂ ਨੂੰ ਸਹੂਲਤਾਂ ਮਿਲ ਸਕਣ।
ਹਾਂ ਸਰ, ਕੀ ਨਾਮ ਆਪਣਾ ਤੇ ਕਿਹੜਾ ਸਕੂਲ ਹੈਗਾ ਜੀ?
ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ। ਮੇਰਾ ਨਾਮ ਨਵੀਨ ਕੁਮਾਰ ਹੈ, ਮੈਂ ਹੈੱਡਮਾਸਟਰ ਸਰਕਾਰੀ ਹਾਈ ਸਕੂਲ 'ਚ ਕੰਮ ਕਰ ਰਿਹਾ।
ਸਰ, ਦੇਖਿਆ ਗਿਆ ਵੀ ਜੈਪਲਸ ਦੇ ਸਕੂਲ ਜਿਹੜੇ ਸਵੇਰੇ ਲੱਗੇ ਸੀ, ਹੁਣ ਬੰਦ ਕਰ ਦਿੱਤੇ ਗਏ ਨੇ, ਕੀ ਕਾਰਨ ਹੈ?
ਸਰ, ਇਸ ਤਰ੍ਹਾਂ ਹੈ ਕਿ ਸਾਨੂੰ ਇੱਕ ਡੀ ਸੀ ਸਾਹਿਬ ਦਾ ਮੈਸੇਜ ਆਇਆ ਸੀ ਕਿ ਬਮਿਆਲ ਬਲੋਕ ਵਿੱਚ ਕੋਈ ਫਲੱਡ ਲਾਈਕ ਸਿਚੁਏਸ਼ਨ ਕ੍ਰੀਏਟ ਹੋ ਰਹੀ ਹੈ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕਿ ਸਕੂਲ ਜਿਹੜੇ ਆ ਇਮੀਡੀਏਟਲੀ ਬੰਦ ਕਰ ਦਿੱਤੇ ਜਾਣ।
ਕੀ ਇਹ ਅੱਜ ਦੀ ਜਿਹੜੀ ਮਤਲਬ ਦਿੱਤੀ ਗਈ ਹੈ ਕਿ ਅੱਗੇ ਦਾ ਵੀ ਕੋਈ ਇਹਨਾਂ ਦਾ ਕੁਛ?
ਸਰ, ਇਹ ਐਕਚੁਅਲੀ ਇਹ ਮੈਸੇਜ ਸਾਡੇ ਬਲੋਕ ਦੇ ਜਿਹੜੇ ਬੀ ਐਨ ਓ ਹੈਗੇ ਆ, ਸ਼੍ਰੀ ਰਮੇਸ਼ ਕੁਮਾਰ ਜੀ, ਪ੍ਰਿੰਸੀਪਲ ਦਤਿਆਲ ਦਤਿਆਲ ਸਕੂਲ ਤੋਂ, ਸੀਨੀਅਰ ਸੈਕੰਡਰੀ ਸਕੂਲ ਤੋਂ, ਅਤੇ ਉਹਨਾਂ ਦਾ ਅਸੀਂ ਮੈਸੇਜ ਕਿ ਉਹਨਾਂ ਨੂੰ ਅੱਗੇ ਡੀ ਸੀ ਸਾਹਿਬ ਕੋਲੋਂ ਜਾਂ ਡੀ ਓ ਸਾਹਿਬ ਕੋਲ ਮੈਸੇਜ ਪ੍ਰਾਪਤ ਹੋਇਆ ਹੋਣਾ ਅਤੇ ਉਹਦੇ ਨਿਰਦੇਸ਼ਾਂ ਅਨੁਸਾਰ ਛੁੱਟੀ ਕੀਤੀ। ਉਹਨਾਂ ਨਾਲ ਫੋਨ 'ਤੇ ਵੀ ਮੇਰੀ ਗੱਲ ਹੋਈ ਸੀ ਅਤੇ ਫਿਲਹਾਲ ਤਾਂ ਇਸ ਇਸ ਇਹੀ ਹੈ ਕਿ ਹੁਣ ਛੁੱਟੀ ਕਰਨ ਦਾ ਕਿਹਾ ਗਿਆ।